ਦੇ ਨਾਲ ਖੜੇ ਆ 43 ਹਜ਼ਾਰ ਨੌਕਰੀਆਂ 2 ਸਾਲ ਚ ਦੇਤੀਆਂ ਬਿਜਲੀ ਦਾ ਬਿੱਲ ਜ਼ੀਰੋ ਹੋ ਗਿਆ ਖੇਤਾਂ ਲਈ ਬਿਜਲੀ ਦਿਨੇ ਆਉਂਦੀ ਹੈ ਕੱਸੀਆਂ ਸੂਏ ਚ ਪਾਣੀ ਆਉਂਦਾ ਵਿਰੋਧ 2 ਸਾਲ ਦੇ ਕੰਮਾਂ ਤੇ ਵੋਟ ਮੰਗ ਰਹੇ ਆ ਕੰਮਾਂ ਤੇ ਅਸੀਂ ਚੰਮ ਦੀ ਰਾਜਨੀਤੀ ਕਰਦੇ ਆ ਚੰਮ ਦੀ ਰਾਜਨੀਤੀ ਨਹੀਂ ਕਰਦੇ ਜੰਮਾਦ ਵੀ ਜਿੰਦਾਬਾਦ ਗਰਦਾਨ ਜਿੰਦਾਬਾਦ ਜੰਮਾਦ ਦੋਨੇ ਹੱਥ ਉੱਪਰ ਚੱਕ ਕੇ ਦੋ ਨਾਰੇ ਲਾ ਕੇ ਥੋੜਿਆ ਨਾਬੇ ਵਾਲੇ ਪਾਸੋਂ ਢੰਡੀਆਂ ਆਵਾਜ਼ ਦੇ ਬੁੱਲੇ ਦਿਓ ਇਨਕਲਾਬ ਜਿੰਦਾਬਾਦ ਦੂਜੇ ਪਾਸੇ ਖਾਲੀ ਬਤੀਲੇ ਖੜਕਦੇ ਆ ਉਹ ਸੁਖਬੀਰ ਬਾਦਲ ਨੂੰ ਕੋਈ ਦਿਹਾੜੀ ਤੇ ਵੀ ਬੰਦਾ ਨਹੀਂ ਲੱਭਦਾ ਸੋ ਵੀਰਾਂ ਕਾਂਗਰਸੀ ਆਪਸ ਚ ਲੜੀ ਜਾਂਦੇ ਆ ਭਾਜਪਾ ਵਾਲੇ ਤਾਂ ਆਈ ਹਾਰਨੇ ਉਹ ਤਾਂ ਕੋਈ ਹੋਰ ਕੰਮ ਨਹੀਂ ਹੈਗਾ ਉਹਨਾਂ ਨੂੰ ਸੋ ਵੀਰ ਪਟਿਆਲੇ ਤੋਂ ਤਜਰਬੇਕਾਰ ਮੰਤਰੀ ਵੀ ਰਹੇ ਸਿਹਤ ਮੰਤਰੀ ਅਫਸਰਾਂ ਤੋਂ ਕੰਮ ਲੈਣਾ ਆਉਂਦਾ ਐਸ ਵਾਰ ਦਿਖਾ ਦਿਓ ਹਾਂ ਜੀ ਕਿਕਲੀ ਕਲੀ ਕਲੀਰ ਦੀ ਬੁਰੀ ਹਾਲ ਤੁ ਸੁਖਵੀਰ ਦੀ ਸਮਝ ਕੁਛ ਆਵੇ ਨਾ ਬੋਡ ਕੋਈ ਥਾਵੇ ਨਾ ਉੱਡੇ ਮੱਖੀ ਨਾ ਪਿੰਡੇ ਤੋਂ ਸੌ ਲੱਗੇ ਸੀਟ ਫਸ ਗਈ ਪਿੰਡੇ ਤੋਂ ਇਹ ਆਗਮੀ ਪਾਰਟੀ ਜੋ ਕੰਮ ਕੀਤੇ ਭਗਵੰਤ ਨੇ ਉਹ ਸਾਡੀ ਪਾਰਟੀ ਦਾ ਅੰਤ ਨੇ ਰਿਜਵਤ ਕੋਰਾਨੋਂ ਢਿੱਲ ਨਹੀਂ ਬਿਜਲੀ ਦਾ ਕੋਈ ਬਿੱਲ ਨਹੀਂ ਉਹ ਨਦੀਆਂ ਨਹਿਰਾਂ ਸੂਆਂ ਚ ਪਾਣੀ ਐ ਨੌਕਰੀਆਂ ਦੇਣ ਵਾਲੀ ਤਾਂ ਲੰਬੀ ਕਹਾਣੀ ਐ ਲੋਕ ਉਹਨਾਂ ਸਾਨੂੰ ਚਾਹੁੰਦੇ ਸੀ ਜਦੋਂ ਵੱਡੇ ਬਾਦ ਸਾਹਿਬ ਜਾਂਉਂਦੇ ਸੀ ਉਦੋਂ ਬਾਅਦ ਸਮਝੀ ਨਾ ਸੋਚੀ ਐ ਫਿਰ ਕਾਲੀ ਦਲ ਦੀ ਫੱਟੀ ਜੀਜੇ ਸਾਲੇ ਨੇ ਬੋਚੀ ਐ ਮੇਰੀ ਸੁੱਕੀ ਜਾਏ ਜਾਨ ਵੇ ਮੇਰਾ ਸੁੱਕੀ ਜਾਏ ਖੂਨ ਵੇ ਨਾਲੇ ਉੱਡੀ ਜੇ ਸਕੂਨ ਵੇ ਜੋਂ-ਜੋ ਨੇੜੇ ਆਈ ਜਾਵੇ ਇੱਕ ਤਰੀਕ ਜਿਹੜੀ ਵੋਟਾਂ ਵਾਲੀ 1 ਜੂਨ ਵੇ ਅਸੀਂ ਮੌਜ ਬੜੀ ਲੁੱਟੀ ਆ ਕੁੱਗੀ ਛੇਤਰ ਨਾਲ ਕੁੱਟੀ ਆ ਹੁਣ ਸਾਡੀ ਜੜ ਸਤੌਜ ਵਾਲੇ ਮਾਨ ਨੇ ਪੁੱਠੀ ਆ ਲੈ 4 ਤਰੀਕ ਤੋਂ ਬਾਅਦ ਨਾਪੇ ਵਾਲਿਓ ਅਕਾਲੀ ਦਲ ਦੀ ਪੰਜਾਬ ਚੋਂ ਸਦਾ ਲਈ ਛੁੱਟੀ ਆ ਆਪਣਾ ਪੱਡ ਮੈਂ 5ਵੇਂ ਨੰਬਰ ਤੇ ਵਾਟਣਾ 5ਵੇਂ ਨੰਬਰ ਤੇ ਵਾਟਣਾ ਆਉਣਾ ਪਹਿਲੇ ਨੰਬਰ ਤੇ ਆ ਸਹਿਮਤੋਂ 13 ਦੀਆਂ 13 ਜਤਾ ਦਿਓ ਉਸ ਤੋਂ ਬਾਅਦ ਕੰਮ ਕਰਨਾ ਮੈਂ ਫਰਜ਼ ਮੇਰਾ ਡਿਊਟੀ ਸ਼ੁਰੂ ਹੋਊਗੀ ਸੈਂਟਰ ਦੇ ਵਿੱਚ ਜਦੋਂ 13 ਹੋਗੇ ਕਿਸੇ ਮਾਝ ਦੇ ਲਾਲ ਦੀ ਹਿੰਮਤ ਨਹੀਂ ਉਹ ਪੰਜਾਬ ਦਾ 1 ਰੁਪਿਆ ਰੋਕ ਕੇ ਦਿਖਾ ਦੇਗਾ ਇੱਕ ਪਾਸੇ ਤਾਂ ਆ ਪਿਆਰ ਹੈ ਫੋਟੋਆਂ ਬਣਾ ਬਣਾ ਦਿਨੇ ਹੋ ਦੂਜੇ ਪਾਸੇ ਕਾਂਲੀਦਲ ਕਾਂਗਰਸ ਵਾਲੇ ਨੇ ਉਹਨਾਂ ਨਾਲ ਹੱਥ ਮਿਲਾ ਕੇ ਬਾਅਦ ਉਂਗਲੀਆਂ ਗੈਣੀਆਂ ਪੈਂਦੀਆਂ ਨੇ ਪੂਰੀਆਂ ਨੇ ਜ ਲੈ ਕੇ ਕੱਦੀ ਇਸ ਪਿਆਰ ਦਾ ਮੈਂ ਸਦਾ ਰਹਿਣੀ ਰਹੂੰਗਾ ਬਹੁਤ ਬਹੁਤ ਤੁਹਾਡਾ ਧੰਨਵਾਦ ਹੈ ਕੋਈ ਮੈਨੂੰ ਥਕੇਮਾ ਨਹੀਂ ਹੋਣ ਦਿੰਦੇ ਤੁਸੀਂ ਆ ਪਿਆਰ ਜਿਹੜਾ ਤੁਹਾਡਾ ਬਹੁਤ ਮਿਲ ਰਿਹਾ ਹੈ ਨਾਬੇ ਵਾਲੇ ਜਿਉਂਦੇ ਵਾਸਤੇ ਰਹੋ ਆਬਾਦ ਰਹੋ ਜ਼ਿੰਦਾਬਾਦ ਰਹੋ ਇੱਕ ਮਿੰਟ ਲਈ ਤੁਹਾਡੇ ਐਮਐਲਏ ਸਾਹਿਬ ਧੰਨਵਾਦ ਕਰਨਗੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜਿਹੜੇ ਤੁਸੀਂ ਅੱਜ ਸਾਡੇ ਪੰਜਾਬ ਦੇ ਕ੍ਰਾਂਤੀਕਾਰੀ ਮੁੱਖ ਮੰਤਰੀ ਸਰਦਾਰ ਭਗਵੰਤ ਮਾਨ ਜੀ ਮੈਂ ਗੀਤ ਬਣਾਇਆ ਬਾਣ ਸਾਹਿਬ ਲਈ ਮੈਂ ਗੀਤ ਬਣਾਇਆ ਨਾਲ ਗਾਓ ਕੰਡੋ ਵਾਸਤਮਾਨ ਦਾ ਜਾਤੂ ਸਿਰ ਚੜ ਕੇ ਬੋਲੇ ਭਗਵੰਤ ਮਾਨ ਦਾ ਜਾਤੂ ਸਿਰ ਚੜ ਕੇ ਬੋਲੇ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ ਬਹੁਤ-ਬਹੁਤ ਮਿਹਰਬਾਨੀ ਚੁੰਦੇ ਵਾਸਤੇ ਰੋ 5 ਨੰਬਰ ਤੇ ਚਾੜੂ ਦਬਾ ਕੇ ਚੀਕਾਂ ਕਢਾ ਦਿਓ ਚੀਕਾਂ